ਹਾਂਜੀ, ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਮੇਰੇ YouTube channel ਤੇ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ।
ਤੁਸੀਂ ਕੀ ਲੱਭੀ ਜਾਂਦੇ ਹੋ?
ਉਹ ਯਾਰ, ਮੇਰਾ ਵਿਆਹ ਦਾ ਕੋਟ ਪੈਂਟ ਸੀਗਾ, ਮੈਂ ਵਿਆਹ ਤੇ ਜਾਣਾ।
ਵਿਆਹ ਹੁਣ ਹੁਣ ਤੁਹਾਡੇ ਕਿੱਥੋਂ? ਤੁਸੀਂ ਇੰਨੇ ਮੋਟੇ ਹੋ ਗਏ ਹੋ ਤਾਂ ਮੈਂ ਦੇਤਾ।
ਉਹ ਕਿਹਨੂੰ ਦਿੱਤਾ ਭੈਣ ਤੇ, ਤੂੰ ਦੱਸ।
Excuse me, please. Excuse me, gentlemen. I'm so don't say that to any girls like this.
Uncle, ਉੱਦਾਂ ਤੁਸੀਂ ਸਾਰੇ ਜਾਣੇ ਇੰਨੇ ਸ਼ੋਸ਼ੇ ਕਰਦੇ, ਤੇਰੀ ਘਰ ਵਾਲੀ ਇੰਨੇ ਸ਼ੋਸ਼ੇ ਕਰਦੀ ਹੈ, ਕਦੇ ਜਨਮ ਦਿਨ ਮਨਾ, ਕਦੇ ਗਲੀ 'ਚ ਢੋਲ ਵਜਾ। ਉੱਦਾਂ ਤੁਹਾਨੂੰ ਬੋਲਣ ਦਾ ਕਾਹਤੇ ਨਹੀਂ ਪਤਾ ਹੈਗਾ? ਕਾਹਤੇ ਤੁਸੀਂ ਇੰਨੀਆਂ ਇੱਦਾਂ ਗਾਲਾਂ ਕੱਢਦੇ ਆ ਗੱਲ ਗੱਲ ਦੇ ਉੱਪਰ? ਚੰਗੀਆਂ ਲੱਗਦੀਆਂ ਗਾਲਾਂ? ਤੁਹਾਡੇ ਬੱਚੇ ਆ, ਉਹ ਕੀ ਦੇਖੂਗੇ, ਕੀ ਸਿੱਖੂਗੇ ਤੁਹਾਡੇ ਤੋਂ?
ਯਾਰ, ਹੁਣ ਮੈਂ ਕੀ ਪਾ ਕੇ ਜਾਊਂਗਾ?
ਤੁਹਾਡੇ ਆਣਾ ਹੀ ਨਹੀਂ ਹੁਣ।
ਉਹ ਯਾਰ ਰਾਮ ਦਾ, ਤੂੰ ਦਿੱਤਾ ਕਿਉਂ ਕਿਸੇ ਨੂੰ?
ਚੱਲ ਗੁੱਸਾ ਨਾ ਹੋਵੋ, ਮੈਂ ਤੁਹਾਨੂੰ ਕੱਲ ਨਵੇਂ ਕੱਪੜੇ ਲਿਆ ਦੂੰਗੀ।
ਨਵੇਂ ਲਿਆ ਦੂੰਗੀ ਕੱਪੜੇ?
ਨਵੇਂ ਕੱਪੜੇ ਲਿਆ ਦੂੰਗੀ ਤੁਹਾਨੂੰ ਮੈਂ।
ਹੁਣ ਕੀ ਪਾ ਕੇ ਜਾਊਂਗਾ?
ਮੈਂ ਮਾਰਕੀਟ ਜਾਊਂਗੀ ਕੱਲ, ਤੁਹਾਨੂੰ ਨਵੇਂ ਕੱਪੜੇ ਲਿਆ ਦੂੰਗੀ।
ਅੰਕਲ ਨੇ ਵਿਆਹ ਤੇ ਅੱਜ ਜਾਣਾ ਤੇ ਆਂਟੀ ਕਹਿੰਦੀ ਮੈਂ ਤੁਹਾਨੂੰ ਕੱਲ੍ਹ ਨੂੰ ਨਵੇਂ ਕੱਪੜੇ ਲਿਆ ਦੂੰਗੀ। ਨਾਲੇ ਅੰਕਲ ਨੂੰ ਪਹਿਲਾਂ ਨਹੀਂ ਸੀ ਪਤਾ? ਘਰੇ ਡਿਸਕਸ ਨਹੀਂ ਕਰਦੇ ਹੁੰਦੇ ਮਾੜਾ ਮੋਟਾ ਕਿ ਵਿਆਹ ਤੇ ਜਾਣਾ ਉਧਰ ਨੂੰ, ਹਨਾ, ਕੱਪੜੇ ਪ੍ਰੈਸ ਕਰਦੀ ਨਹੀਂ ਕਰਦੀ? ਖੜੇ ਪੈਰ ਤੁਰਨ ਲੱਗੇ ਅੰਕਲ ਨੇ ਦੇਖਿਆ ਮੇਰੇ ਕੋਲ ਤਾਂ ਸੂਟ ਹੈ ਨਹੀਂਗਾ ਵਿਆਹ ਤੇ ਪਾ ਕੇ ਜਾਣ ਨੂੰ। ਨਾਲੇ ਕੱਲ੍ਹ ਨੂੰ ਆਂਟੀ ਨੇ ਜਿਹੜਾ ਸੂਟ ਲੈ ਕੇ ਦੇਣਾ, ਉੱਥੇ ਕੀ ਮੁੜ ਕੇ ਦਰੀਆਂ ਇਕੱਠੀਆਂ ਕਰਨੀਆਂ ਸੂਟ ਪਾ ਕੇ ਉਹਨੇ ਅਗਲੇ ਦੇ ਘਰ ਜਾ ਕੇ? ਖਾਣ ਪੀਣ ਦਾ ਪ੍ਰੋਗਰਾਮ ਅੱਜ ਹੈ, ਰੌਣਕ ਮੇਲਾ ਅੱਜ ਹੈ ਤੇ ਆਂਟੀ ਕਹਿੰਦੀ ਕੱਲ੍ਹ ਨੂੰ ਸੂਟ ਲਿਆ ਦੂੰਗੀ।
ਜਾ ਯਾਰ।
ਅਗਲੇ ਦਿਨ ਮੈਂ ਦੇਵ ਜੀ ਲਈ ਲੈਣ ਗਈ ਕੱਪੜੇ।
ਮੇਰੇ ਦੇਵ ਜੀ ਲਈ ਕੋਈ ਵਧੀਆ ਜਿਹੇ ਕੱਪੜੇ ਦਿਖਾਓਗੇ? ਉਹਨਾਂ ਦਾ ਬਰਥਡੇ ਆ ਰਿਹਾ।
ਘਰੇ ਆਂਟੀ ਹੁਣੀ ਕਹਿੰਦੇ ਸੀ ਵਿਆਹ ਤੇ ਜਾਣਾ ਹੈ ਤੇ ਹੁਣ ਇੱਥੇ ਆ ਕੇ ਕਹਿੰਦੀ ਉਹਨਾਂ ਦਾ ਬਰਥਡੇ ਆ ਰਿਹਾ। ਆਂਟੀ, ਇੱਕ ਮਿੰਟ ਦੀ ਵੀਡੀਓ ਪਹਿਲਾਂ ਸਕ੍ਰਿਪਟ ਤਾਂ ਵਧੀਆ ਲਿਖ ਲਿਆ ਕਰੋ, ਗੱਲਾਂ ਤਾਂ ਮੈਚ ਕਰ ਜਾਣ, ਅੱਧੇ ਮਿੰਟ ਬਾਅਦ ਤੁਸੀਂ ਬਦਲ ਜਾਂਦੇ ਆ। ਨਾਲੇ ਉਹ ਮੁੰਡਾ ਪਿੱਛੇ ਕੀ ਕਰਦਾ ਹੈ? ਚਾਈਲਡ ਲੇਬਰ ਕਰਾਉਂਦੇ ਉਹਦੇ ਤੋਂ, ਪੋਚਾ ਲਵਾਉਂਦੇ ਆ। ਦੇਖ ਲਓ, ਕਈ ਬੁੱਢ ਬਲੇਡ ਹੋ ਕੇ ਕੰਮ ਨਹੀਂ ਕਰਦੇ ਹੈਗੇ, ਕਈ ਕੁੱਲੜ ਪੀਜੀ ਵਰਗੇ ਬਾਹਰ ਆ ਕੇ ਵੀ ਕੰਮ ਨਹੀਂ ਕਰਦੇ, ਇੱਥੇ ਰੋਈ ਜਾਂਦੇ ਕੰਮ ਹੈ ਨਹੀਂਗਾ, ਕੰਮ ਹੈ ਨਹੀਂਗਾ। ਜਿਹਨੀ ਨਹੀਂ ਕਰਨਾ ਤੇ ਜਿਨ੍ਹਾਂ ਨੇ ਕਰਨਾ, ਦੇਖ ਲਓ ਬੱਚੇ ਵੀ ਕਿੰਨਾ ਕੰਮ ਕਰਦੇ, ਉਹਨਾਂ ਨੂੰ ਕਿੰਨੀਆਂ ਟੈਨਸ਼ਨ ਆਪਣੇ ਘਰ ਦੀਆਂ, ਕਿੰਨੀਆਂ ਜ਼ਿੰਮੇਵਾਰੀਆਂ ਉਹਨਾਂ ਤੇ।
ਮੈਂ ਆ ਗਈ ਸੀ ਚਿਰਾਗ ਵਰਲਡ ਵਾਲਿਆਂ ਤੇ। ਬਹੁਤ ਨਾਮ ਸੁਣਿਆ ਸੀ ਇਹਨਾਂ ਦੇ ਸ਼ੋਰੂਮ ਦਾ ਕਿ ਇਹਨਾਂ ਤੋਂ ਬਹੁਤ ਹੀ ਡਿਜ਼ਾਈਨਰ ਔਰ ਜੈਨੂਇਨ ਰੇਟਸ ਤੇ ਕੋਟ ਪੈਂਟ ਮਿਲਦੇ ਨੇ। ਮੇਰੇ ਦੇਵ ਜੀ ਲਈ ਤਾਂ ਨਾ ਮੈਨੂੰ ਆਹੀ ਕੋਟ ਪੈਂਟ ਪਸੰਦ ਆ ਗਿਆ।
ਮੈਨੂੰ ਲੱਗਾ ਵੀ ਦੇਵ ਜੀ ਖੜਾ ਕੀਤਾ ਸ਼ੇਰਵਾਨੀ ਪਾ ਕੇ, ਪਰ ਜਦ ਬਾਅਦ ਚ ਦੇਖਿਆ ਤਾਂ ਕੋਈ ਹੋਰ ਬੰਦਾ, ਮੈਂ ਤਾਂ ਦੁਕਾਨ ਵਾਲੇ ਖੜਾ ਕਰਤਾ ਇਹਨਾਂ ਨੇ। ਦੇਵ ਜੀ ਆਏ ਨਹੀਂ ਹੋਣੇ ਨਾ ਪ੍ਰਮੋਸ਼ਨ ਕਰਾਉਣ ਨਾਲ, ਗਾਲਾਂ ਕੱਢਣ ਲੱਗ ਗਏ ਹੋਣੇ ਪ੍ਰਮੋਸ਼ਨ ਦੇ ਨਾਮ ਤੇ। ਮੂਡ ਸਵਿੰਗ ਬਹੁਤ ਹੁੰਦੇ ਆ ਨਾ ਦੇਵ ਜੀ ਨੂੰ, ਪ੍ਰੈਗਨੈਂਟ ਜਨਾਨੀਆਂ ਵਾਂਗੂ।
ਇਹ ਹੈਂਡਬੈਗਸ ਮੇਰੇ ਫੇਵਰੇਟ ਆ। This first one is from M K and ਇਹ perfect ਹੈ lunch dates ਲਈ, or you can say every day. The next one is from Miragio and ਇਹ ਮੇਰਾ perfect shopping day out bag ਹੈ। It's so comfortable. And ਇਹ bag literally ਮੇਰਾ favorite tote bag ਹੈ because ਇਹ ਮੇਰੀ ਸਾਰੀ ਦੁਨੀਆ ਕੈਰੀ ਕਰਦਾ ਹੈ। Perfect for work days. Okay, ਇਹ tote bag ਮੈਂ recently buy ਕੀਤਾ ਹੈ from H and M and ਇਹਨੂੰ ਮੈਂ ਹਾਲੇ ਤੱਕ ਯੂਜ਼ ਨਹੀਂ ਕੀਤਾ, ਬਟ ਹੁੰਦਾ ਨਾ ਕੋਈ ਬੈਗ ਜਿਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਮੇਰਾ ਐਵਰੀਡੇ ਬੈਗ ਰਹਿਣ ਵਾਲਾ ਹੈ, so it's that. And just
bus we uncle, ਕੀ ਕਰੀਏ Mrs toor ਦਾ?
ਤੁਸੀਂ ਕਿਹੋ ਜਿਹੀ ਸਿਚੁਏਸ਼ਨ ਮੈਨੂੰ ਵੀ ਪਾਤਾ ਤੇ ਤੁਸੀਂ ਆਪ ਵੀ ਪੈ ਗਏ ਹੋ। ਮੈਂ ਤਾਂ ਹੈਰਾਨ ਹਾਂ, ਮੈਂ ਸਟੋਰੀ ਨੂੰ ਪ੍ਰੋਸੀਡ ਕਿਵੇਂ ਕਰਾਂ ਤੇ ਲੋਕਾਂ ਨੂੰ ਕੀ ਕਹਾਂ ਹੁਣ।
ਜਿਹੜੀਆਂ ਕੰਮਕਾਰ ਵਾਲੀਆਂ ਕੁੜੀਆਂ ਜਾਂ ਜਨਾਨੀਆਂ ਹੈ ਨਾ, ਉਹਨਾਂ ਕੋਲ ਇੱਕ ਬੈਗ ਹੁੰਦਾ ਤੇ ਉਹ ਹਰ ਜਗ੍ਹਾ ਉਹੀ ਲੈ ਕੇ ਜਾਂਦੀਆਂ ਮੇਰੇ ਹਿਸਾਬ ਦੇ ਨਾਲ, ਜਦ ਤੱਕ ਕੋਈ ਫੰਕਸ਼ਨ ਨਹੀਂ ਆਉਂਦਾ ਹੈਗਾ। ਉਹਨਾਂ ਦਾ ਕਿੰਨਾ ਸਮਾਨ ਹੁੰਦਾ ਵਿੱਚ, ਚਾਬੀਆਂ ਹੁੰਦੀਆਂ, ਮੇਕਅਪ ਦਾ ਮਾੜਾ ਮੋਟਾ ਕੋਈ ਸਮਾਨ ਹੁੰਦਾ, ਕੋਈ ਡਾਕੂਮੈਂਟ ਹੁੰਦਾ। ਬਾਰ-ਬਾਰ ਬੰਦਾ ਬੈਗ ਹੀ ਚੇਂਜ ਕਰੀ ਜਾਵੇ, ਪਾਗਲਾਂ ਵਾਂਗੂ ਸਮਾਨ ਭੁੱਲ ਜਾਂਦਾ ਬੰਦਾ, ਕਿਤੇ ਬਾਹਰ ਹੀ ਬੈਠਾ ਰਹੂਗਾ ਚਾਬੀਆਂ ਜੇ ਪਿਛਲੇ ਬੈਗ 'ਚ ਭੁੱਲ ਗਿਆ। ਤੇਰੇ ਕੋਲ ਤਾਂ ਉੱਦਾਂ ਵੀ ਹਾਊਸ ਹੈਲਪ ਹੈਗੀ ਆ ਨਾ, ਤੂੰ ਕਿਹੜਾ ਨਾਲੇ ਕੋਈ ਕੰਮ ਕਰਨਾ ਹੁੰਦਾ, ਸਾਰਾ ਦਿਨ ਬੈਗ ਪਾ ਕੇ ਘੁੰਮਣਾ ਹੀ ਹੁੰਦਾ, ਤੂੰ ਭਾਵੇਂ ਪੰਜਾਹ ਬੈਗ ਬਦਲ ਦਿਹਾੜੀ ਦੇ। ਵੈਸੇ Mrs toor, ਤੂੰ ਜਿੰਨਾ ਸਮਾਨ ਖਰੀਦਦੀ ਹੈ ਜਾਂ ਜਿੰਨਾ ਸਮਾਨ ਤੇਰੇ ਕੋਲ ਹੈਗਾ ਹੈ ਨਾ, ਮੇਕਅਪ ਦਾ ਪਾ ਕੇ, ਕੱਪੜੇ ਪਾ ਕੇ, ਸਾਰਾ ਕੁਛ ਪਾ ਕੇ, ਤੂੰ ਦਸ ਬੰਦਿਆਂ ਜਿੰਨਾ ਪੋਲਿਊਸ਼ਨ ਫੈਲਾਉਂਦੀ ਆ ਇਕੱਲੀ।
Look at this cutie pie. ਇਹ ਬੈਗ ਵੀ Miragio ਤੋਂ ਹੈ and I'm obsessed with this one. It's so so cute, perfect for date.
ਤੁਸੀਂ ਤਾਂ ਇੱਕ ਮਿੰਟ ਲਈ ਸੋਚ ਕੇ ਦੇਖੋ, ਲੈ ਮੂੰਹ ਕਿੱਦਾਂ ਬਣਾਉਂਦੀ ਆ, ਕੀ ਕੰਮ ਹੈ ਇਹਦਾ। ਤੁਸੀਂ ਸੋਚ ਕੇ ਦੇਖੋ ਵੀ ਇਹ ਜਨਾਨੀ ਦੇ ਕੋਲ ਕੋਈ ਹੋਰ ਗੱਲ ਹੈ ਇਹਨਾਂ ਚੀਜ਼ਾਂ ਤੋਂ ਇਲਾਵਾ? ਕੱਪੜੇ ਹੋ ਗਏ, ਬੈਗ ਹੋ ਗਏ, ਮੇਕਅਪ ਹੋ ਗਿਆ, ਮੂੰਹ ਕਿੱਦਾਂ ਲਿਸ਼ਕਾਉਣਾ ਆ ਇਹ ਹੋ ਗਿਆ, ਕਰੀਮਾਂ ਕਿਹੜੀਆਂ ਵਰਤਣੀਆਂ ਆ, ਨਿਆਣਿਆਂ ਦੇ ਉੱਪਰ, ਆਪਣੇ ਉੱਪਰ, ਬਸ ਇਹੀ ਕੁਝ ਦੱਸਦੀ ਰਹਿੰਦੀ ਲੋਕਾਂ ਨੂੰ। ਕਦੇ ਕੋਈ ਅਕਲ ਦੀ ਗੱਲ ਦੱਸੀ ਇਹਨੇ? ਕਦੇ ਕੋਈ ਨੋਰਮਲ ਗੱਲ ਕੀਤੀ ਨੋਰਮਲ ਬੰਦਿਆਂ ਵਾਲੀ? ਰੀਅਲ ਲਾਈਫ ਦੇ ਵਿੱਚ ਕੀ ਟੈਨਸ਼ਨਾਂ ਹੁੰਦੀਆਂ ਬੰਦੇ ਦੀ, ਕੀ ਕੀ ਪ੍ਰੋਬਲਮਾਂ ਹੁੰਦੀਆਂ, ਕੀ ਜ਼ਿੰਦਗੀ ਹੁੰਦੀ ਰੀਅਲ ਬੰਦੇ ਦੀ, ਉਹਨੂੰ ਕੁਛ ਨਹੀਂ ਪਤਾ। ਇਹ ਪਤਾ ਨਹੀਂ ਕਿਹੜੀ ਦੁਨੀਆ 'ਚ ਰਹਿੰਦੀ ਆ।
This pearl one is so perfect.
Seriously Missus Toor, ਇਹਨੂੰ ਤਾਂ ਬੰਦਾ ਬੈਗ ਕਹਿ ਹੀ ਨਹੀਂ ਸਕਦਾ ਕਿਸੇ ਪਾਸਿਓਂ। ਮੈਂ ਇਹ ਬੈਗ ਫੜ ਕੇ ਨਾ ਕਿਤੇ ਸਕੂਲ 'ਚ ਜਾਵਾਂ, ਦਸਵੀਂ ਕਲਾਸ ਦੇ ਨਿਆਣਿਆਂ ਨੂੰ ਪੁੱਛਾਂ ਨਾ ਵੀ ਇਹ ਕੀ ਆ, ਉਹਨੇ ਕਹਿਣਾ ਪੈਨਸਲਾਂ ਰੱਖਣ ਵਾਲਾ ਡੱਬਾ, ਜਾਂ ਕੋਈ ਕਹਿ ਦੂਗਾ ਟੂਥਬ੍ਰਸ਼ ਰੱਖਣ ਵਾਲਾ ਡੱਬਾ। ਜਿਹੜੇ ਬੰਦੇ ਨੇ ਸੋਚ ਸਮਝ ਕੇ ਬੈਗ ਬਣਾਇਆ ਹੋਣਾ ਨਾ ਕਦੀ, ਤਾਂ ਉਹ ਸੋਚਦਾ ਹੋਣਾ ਯਾਰ ਆਹ ਕੀ ਬਣਾਤਾ ਇਹਨਾਂ ਨੇ ਬੈਗ ਦਾ। ਜਾਂ ਬੈਗ ਦਾ ਮਕਸਦ ਕੀ ਹੁੰਦਾ? ਬੈਗ ਦਾ ਮਕਸਦ ਹੁੰਦਾ ਸਮਾਨ ਪਾ ਕੇ ਲੈ ਕੇ ਜਾਣਾ ਉਹਦੇ ਵਿੱਚ, ਤੇ ਜਦੋਂ ਇਹਦੇ ਵਿੱਚ ਕੋਈ ਸਮਾਨ ਪੈਣਾ ਹੀ ਨਹੀਂ ਫਿਰ ਹੱਥ 'ਚ ਕਾਹਦੇ ਲਈ ਇਹਨੂੰ ਫੜਨਾ? ਬਸ ਸ਼ੋਅ ਲਈ ਫੜਨਾ ਆ ਵੀ ਮੇਰੀ ਸ਼ੋਅ ਬਣੇ। ਫਿਰ ਜੇ ਸ਼ੋਅ ਲਈ ਕੋਈ ਚੀਜ਼ ਫੜਨੀ, ਫਿਰ ਜੋ ਮਰਜ਼ੀ ਚੱਕ ਕੇ ਲੈ ਜਾਓ ਘਰੋਂ, ਕੋਈ ਟਾਈਮ ਪੀਸ ਚੱਕ ਕੇ ਲੈ ਜਾ, ਕੋਈ ਨਿਆਣਿਆਂ ਦਾ ਖਿਡੌਣਾ ਚੱਕ ਕੇ ਲੈ ਜਾ, ਕੋਈ ਵਾਸ ਚੱਕ ਕੇ ਲੈ ਜਾ, ਕੁਛ ਵੀ ਲੈ ਜਾ ਚੱਕ ਕੇ ਘਰੋਂ। ਇਹਨੇ ਨਹਾਉਣ ਤੋਂ ਪਹਿਲਾਂ ਕੈਂਡਲ ਜਲਾਈ। ਇਹ ਗਰੀਬ ਆ, ਇਹਨਾਂ ਦੇ ਬਲਬ ਹੈ ਨਹੀਂ ਬਾਥਰੂਮ ਦੇ ਵਿੱਚ। ਮੈਨੂੰ ਸੱਚੀ ਨਹੀਂ ਸਮਝ ਆਉਂਦੀ ਯਾਰ, ਜਿੱਦਾਂ ਇਹ ਆਪਣੀ ਲਾਈਫ ਦਿਖਾਉਂਦੀ ਹੈ ਨਾ, ਇਹਦੀਆਂ ਰੀਲਾਂ ਅੰਬਾਨੀ ਹੁਣਾਂ ਨੂੰ ਸ਼ੋਅ ਹੋਣੀਆਂ ਚਾਹੀਦੀਆਂ, ਸਾਨੂੰ ਗਰੀਬਾਂ ਨੂੰ ਨਹੀਂ। ਤੇ ਜਿਹੜੇ ਇਹਦੀਆਂ ਰੀਲਾਂ ਦੇਖਦੇ ਉਹਦੇ ਵਿੱਚੋਂ ਅੱਧੇ ਜਾਣੇ ਤਾਂ ਪੈਰਾਂ ਤੇ ਸਾਬਣ ਵੀ ਨਹੀਂ ਲਾਉਂਦੇ ਹੋਣੇ ਨਹਾਉਂਦੇ ਹੋਏ, ਕਿਉਂਕਿ ਉਹ ਇੰਨੀ ਕਾਹਲੀ 'ਚ ਹੁੰਦੇ, ਉਹ ਆਪਣੇ ਪੈਰਾਂ ਨੂੰ ਅਹਿਮੀਅਤ ਨਹੀਂ ਦੇਣਾ ਚਾਹੁੰਦੇ, ਨਾ ਹੀ ਆਪਣਾ ਟਾਈਮ ਖਰਾਬ ਕਰਨਾ ਚਾਹੁੰਦੇ ਆ ਪੈਰਾਂ ਤੇ ਸਾਬਣ ਲਾ ਕੇ। ਤੂੰ ਸਾਡੇ ਵਰਗੀ ਨਹੀਂ ਹੈਗੀ Mrs toor, ਪਲੀਜ਼ ਮੇਰੀ ਫੀਡ 'ਚ ਨਾ ਆਇਆ ਕਰ। ਇੰਸਟਾਗ੍ਰਾਮ ਖੋਲੋ ਉੱਥੇ ਵੀ ਤੂੰ ਆ ਜਾਂਦੀ ਆ, ਯੂਟਿਊਬ ਖੋਲੋ ਉੱਥੇ ਤਾਂ ਤੂੰ ਮੂਹਰੇ ਹੀ ਹੁੰਦੀ ਸਾਰਿਆਂ ਤੋਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੱਖੀ ਦੀ। ਮੱਖੀ ਨੇ ਬਣਾਏ ਮੋਮੋਜ਼, ਤੇ ਆਪਣਾ ਜਾ ਕੇ ਦੇਖਣਾ ਤਾਂ ਫਰਜ਼ ਬਣਦਾ ਹੈ ਨਾ। ਮੱਖੀ ਨੇ ਆਪਣੀ ਵੀਡੀਓ 'ਚ ਇੰਨਾ ਫਿਲਟਰ ਲਾਇਆ ਹੁੰਦਾ ਨਾ, ਮੋਮੋਜ਼ ਚਿੱਟੇ ਰੰਗ ਦੇ ਹੁੰਦੇ, ਉਹ ਵੀ ਇਹਨੇ ਪੀਲੇ ਕਰ ਦਿੱਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਜੀ? ਤੇ ਅੱਜ ਆਪਾਂ ਤੁਹਾਨੂੰ ਵੇਖ ਕੇ ਪਤਾ ਲੱਗ ਗਿਆ ਵੀ ਅੱਜ ਆਪਾਂ ਬਣਾਉਣ ਲੱਗੇ ਆ ਮੋਮੋ।
ਮੋਮੋ ਹੁੰਦੇ ਆ? ਮੈਨੂੰ ਲੱਗਾ ਮੋਮੋਜ਼ ਹੁੰਦੇ ਆ, ਜਾਂ ਫਿਰ ਇੱਕੋ ਹੀ ਮੋਮੋ ਬਣਾਉਣਾ ਆ।
ਜਿੱਦਣ ਦਾ ਮੈਂ ਵੀਡੀਓ ਵੇਖੀ ਨਾ ਕੁੱਤਿਆਂ ਕੱਤਿਆਂ ਵਾਲੀ ਦੀ, ਕੁੱਤੇ ਪਾ ਪਾ ਤੇ ਸੜੀਆਂ ਸੜੀਆਂ ਸਬਜ਼ੀਆਂ ਬਣਾ, ਉਦੋਂ ਦੇ ਤੇ ਮੈਂ ਮੋਮੋ ਹੀ ਨਹੀਂ ਖਾਦੇ, ਮੈਂ ਘਰੇ ਬਣਾ ਕੇ ਖਾਈਏ। ਤੇ ਅੱਜ ਆਪਾਂ ਮੋਮੋਸ ਬਣਾਉਣ ਲੱਗੇ ਆ, ਤੇ ਪਰ ਸਪੈਸ਼ਲ ਗੱਲ ਇਹ ਆ ਵੀ ਨਾ ਇਹਦੇ 'ਚ ਆਪਾਂ ਮੈਦਾ ਯੂਜ਼ ਕਰਨਾ, ਨਾ ਹੀ ਵੇਸਣ ਯੂਜ਼ ਕਰਨਾ, ਨਾ ਹੀ ਆਟਾ ਯੂਜ਼ ਕਰਨਾ, ਤੇ ਫਿਰ ਬਣਾਉਣੇ ਕਾਹਦੇ ਨਾਲ ਆ?
Please come on, baby.
ਮੱਖੀ ਤੂੰ ਰਹਿਣੇ ਦੇ, ਐਵੇਂ ਪਤਾ ਤੈਨੂੰ ਕੁਛ ਹੈ ਨਹੀਂਗਾ, ਮੁੜ ਕੇ ਆਪਣੇ ਘਰ ਵਾਲੇ ਨੂੰ ਖੱਜਲ ਨਾ ਕਰੀ। ਮੈਂ ਉਹਦਾ ਸੱਚੀ ਇਹਦੇ ਘਰ ਵਾਲੇ ਤੇ ਹੈਰਾਨ, ਉਹਨੂੰ ਇਹੀ ਆਇਨਸਟਾਈਨ ਲੱਗਦੀ ਰਹਿੰਦੀ ਵੀ ਪਤਾ ਨਹੀਂ ਇਹਨੂੰ ਕਿੰਨੀ ਕੁ ਨੌਲੇਜ ਆ ਹਰ ਚੀਜ਼ ਦੀ। ਉਹ ਕਹਿੰਦਾ ਹੋਣਾ ਪਤਾ ਨਹੀਂ ਕਿਹੜਾ ਹੀਰਾ ਮੈਂ ਲੱਭ ਲਿਆਂਦਾ ਆ।
ਸਾਰੀ ਰੈਸਪੀ ਧਿਆਨ ਨਾਲ ਵੇਖਿਓ, ਘਰੇ ਮੋਮੋ ਬਣਾਉਣੇ ਆ। ਸਾਰਿਆਂ ਦੇ ਘਰਾਂ ਵਿੱਚ ਇਹ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਮੈਂ ਮੋਮੋ ਬਣਾਉਣ ਲੱਗੀ ਆ।
ਜਾਂ ਮੋਮੋ ਹੁੰਦੇ ਕਿ ਮੋਮੋਜ਼ ਹੁੰਦੇ, ਮੈਨੂੰ ਤਾਂ ਮੱਖੀ ਨੇ ਚੱਕਰਾਂ 'ਚ ਪਾਤਾ।
ਮੋਮੋਸ ਮੋਮੋ ਨਿਕਲੀ ਜਾਣੇ, ਸੌਰੀ।
ਯਾਰ, ਕਿੱਥੋਂ ਇੱਕ ਇਸ ਕਮਲੇ ਟੋਲੇ ਮੈਨੂੰ ਮੇਰੇ ਮਗਰ ਪਾਤਾ ਹੈ?
ਨਾ ਤਾਂ ਤੈਨੂੰ ਲੈਣਾ ਨਹੀਂ ਆਉਂਦਾ ਬਣਾਉਣਾ, ਪਤਾ ਨਹੀਂ ਤੂੰ ਕੀ ਆ। ਨਾਲੇ ਜਦ ਤੈਨੂੰ ਪਤਾ ਹੈ ਵੀ ਤੂੰ ਗਲਤ ਬੋਲ ਗਈ ਇੰਨੀਆਂ ਲਾਈਨਾਂ, ਇੰਨੀ ਵਾਰ ਤੂੰ ਗਲਤ ਬੋਲ ਦਿੱਤਾ ਹੈ, ਤੇ ਦੁਬਾਰਾ ਵੀਡੀਓ ਰਿਕਾਰਡ ਕਰ ਲੈ ਜਦ ਤੈਨੂੰ ਪਤਾ ਲੱਗ ਗਿਆ ਵੀ ਹਾਂ ਮੈਂ ਗਲਤ ਬੋਲਿਆ ਸੀ ਇੱਥੇ, ਹੁਣ ਅੱਛਾ ਆਹ ਸਹੀ ਬੋਲਣਾ ਇੱਦਾਂ।
ਤੇ ਆ ਹੁਣ ਆਪਾਂ ਟਾਈਮ ਨਹੀਂ ਵੇਸਟ ਕਰਨਾ, ਚਲੋ ਰੈਸਪੀ ਸ਼ੁਰੂ। ਸਭ ਤੋਂ ਪਹਿਲਾਂ ਲੈਣੀ ਆਪਾਂ ਗੋਭੀ। ਬੰਦ ਗੋਭੀ ਤੇ ਤੁਹਾਨੂੰ ਪਤਾ ਲਾਜ਼ਮੀ ਆ ਪੈਣੀ, ਹਨਾ।
ਤੂੰ ਤਾਂ ਕਹਿੰਦੀ ਸਾਰਾ ਸਮਾਨ ਘਰ ਪਿਆ ਹੋਣਾ, ਬੰਦ ਗੋਭੀ ਤਾਂ ਸਾਡੇ ਹੈ ਹੀ ਨੀਗੀ। ਨਾਲੇ ਪਤਾ ਨਹੀਂ ਕਾਹਤੇ ਇਹਨੇ ਇੰਨੇ ਫਿਲਟਰ ਲਾਇਆ, ਸਾਰਾ ਕੁਝ ਗੋਲਡਨ ਗੋਲਡਨ ਹੋਇਆ ਪਿਆ ਨਾ।
ਇਹਨੂੰ ਮੈਂ ਧੋ ਲਿਆ ਸੀ, ਹੁਣ ਗਿੱਲੀ ਗਿੱਲੀ ਆ ਇਹ, ਪਰ ਫਿਰ ਵੀ ਆਪਾਂ ਜਿਹੜੇ ਉਤਲੇ ਆ ਲਾ ਲਏ ਆ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕਟਿੰਗ ਕਰਾਂਗੇ ਜੀ ਗੋਭੀ ਦੀ। ਇਹਦਾ ਵਿਚਕਾਰਲਾ ਪੀਸ ਜਿਹਾ ਨਾ, ਇਹ ਤਾਂ ਮੈਂ ਪਹਿਲਾਂ ਹੀ ਸੁੱਟ ਦੇਣਾ, ਕਿਉਂਕਿ ਇਹ ਮੈਂ ਪ੍ਰੈਫਰ ਨਹੀਂ ਕਰਦੀ। ਹੋ ਸਕਦਾ ਇਹਦੇ ਵਿੱਚ ਕੀੜਾ ਪਿਆ ਹੋਵੇ, ਜਿਹੜਾ ਦਿਮਾਗ 'ਚ ਕਹਿੰਦੇ ਚੱਲ ਜਾਂਦਾ ਹੈ,
ਇਹਨੂੰ ਦੇਖ ਕੇ ਚੰਗੇ ਭਲੇ ਵਿਸ਼ਰਾਮ ਅਵਸਥਾ ਵਿੱਚ ਪਏ ਪੱਥਰ ਨੂੰ ਵੀ ਗੁੱਸਾ ਆ ਜਾਵੇ ਵੀ ਉਹ ਵੀ ਇਹਨੂੰ ਉੱਠ ਕੇ ਗਾਲਾਂ ਕੱਢੇ। ਕਾਹਤੇ ਇੰਨੀਆਂ ਥੱਕੀਆਂ ਗੱਲਾਂ ਕਰਦੀ ਆਂ ਮੱਖੀ ਤੂੰ, ਕਾਹਤੇ ਇੰਨੀਆਂ ਥੱਕੀਆਂ ਗੱਲਾਂ ਕਰਦੀ ਆਂ? ਕੀੜਾ ਕਿਤੇ ਵੀ ਹੋ ਸਕਦਾ, ਕਿਸੇ ਵੀ ਪੱਤੇ 'ਚ ਲੁਕਿਆ ਹੋ ਸਕਦਾ। ਜਿਹੜਾ ਵਿਚਕਾਰਲਾ ਡੁੰਡਲ ਤੂੰ ਕੱਢ ਕੇ ਸਿੱਟਿਆ, ਉੱਥੇ ਕਿ ਤੂੰ ਕੋਠੀ ਪਾ ਕੇ ਦਿੱਤੀ ਸੀ ਕੀੜੇ ਨੇ ਵੀ ਉੱਥੇ ਹੀ ਰਹਿਣਾ ਆ, ਉੱਥੋਂ ਬਾਹਰ ਨਹੀਂ ਜਾਣਾ ਉਸ ਏਰੀਏ 'ਚੋਂ।
ਬਹੁਤ ਖਤਰਨਾਕ ਹੁੰਦਾ ਉਹ ਕੀੜਾ। ਕੰਮ ਆਪਾਂ ਹੋਰ ਸੌਖਾ ਕਰਨਾ ਹੈ, ਇਹਨੂੰ ਜ਼ਿਆਦਾ ਮਤਲਬ ਤੁਹਾਨੂੰ ਉਹ ਕਰਨ ਦੀ ਲੋੜ ਨਹੀਂ ਹੈਗੀ। ਤੁਹਾਨੂੰ ਦਿਖਾਉਣੀ ਮੈਂ, ਆਹ ਮੈਂ ਇੱਕ ਜੰਤਰ ਲਿਆਂਦਾ ਹੈ, ਠੀਕ ਆ।
ਬਿਲਕੁਲ ਗਲਤ ਆ ਮੱਖੀ, ਤੈਨੂੰ ਧੇਲੇ ਦੀ ਅਕਲ ਨਹੀਂ ਹੈਗੀ। ਤੈਨੂੰ ਨਾ ਤਾਂ ਮੇਕਅਪ ਬਾਰੇ ਕੁਛ ਪਤਾ, ਨਾ ਤੈਨੂੰ ਕੁਕਿੰਗ ਬਾਰੇ ਕੁਛ ਪਤਾ। ਤੈਨੂੰ ਇੰਨਾ ਨਹੀਂ ਪਤਾ ਬੰਦ ਗੋਭੀ ਇੱਦਾਂ ਨਹੀਂ ਕੱਟੀ ਦੀ, ਉਹਦੇ 'ਚ ਕੁਛ ਵੀ ਹੋ ਸਕਦਾ। ਕਿਸੇ ਵੀ ਪੱਤੇ ਦੇ ਵਿੱਚ ਤੂੰ ਇੱਦੇ ਸਾਰੇ ਕੀੜੇ ਮਕੌੜੇ ਵਿੱਚੇ ਬਲੈਂਡ ਕਰਨ ਲੱਗੀ ਆ। ਜੇ ਘਰ ਵੀ ਇੱਦਾਂ ਕੀੜੇ ਮਕੌੜੇ ਵਾਲੇ ਮੋਮੋਜ਼ ਖਾਣੇ ਸੀਗੇ, ਫਿਰ ਇਹਦੇ ਨਾਲੋਂ ਤਾਂ ਤੂੰ ਫਿਰ ਕੁੱਤੇ ਵਾਲੇ ਮੋਮੋਜ਼ ਖਾ ਜਾਂਦੀ ਬਾਹਰ ਜਾ ਕੇ।
ਚਲੋ ਜੀ, ਇਹਨੂੰ ਆਪਾਂ ਦੜਫੜ ਦੜਫੜ ਕਰ ਦੇਣਾ ਹੈ, ਦੋ ਮਿੰਟ ਲੱਗਣੇ ਆ। ਇਹ ਜਦੋਂ ਦੇ ਇਹ ਜੰਤਰ ਜਿਹੇ ਆਏ ਨਾ, ਕੰਮ ਬੜਾ ਸੌਖਾ ਹੋ ਗਿਆ ਬੁੜੀਆਂ ਦਾ। ਆਏ ਸੌਰੀ ਸੌਰੀ, ਇੰਨਾ ਵੀ ਨਹੀਂ ਸੌਖਾ ਹੋਇਆ, ਆਪਣਾ ਹੱਥੀਂ ਤੇ ਕੋਈ ਕਰਨਾ ਹੀ ਪੈਣਾ ਨਾ।
ਇੱਥੋਂ ਪਤਾ ਲੱਗਦਾ ਮੱਖੀ ਕਿੰਨੀ ਅਣਜਾਣ ਆ। ਬਸ ਇਹ ਵੀਡੀਓ ਬਣਾਉਣ ਲਈ ਆਹ ਸਾਰਾ ਕੁਛ ਡਰਾਮਾ ਕਰਦੀ, ਉੱਦਾਂ ਮੈਨੂੰ ਨਹੀਂ ਲੱਗਦਾ ਇਹਨੂੰ ਕੁਛ ਆਉਂਦਾ ਵੀ ਠੀਕ ਤਰ੍ਹਾਂ ਬਣਾਉਣਾ। ਇਹਨੇ ਆਪਣੀ ਮਸ਼ੀਨ ਦੇ ਉੱਪਰ ਮੁੱਕਾ ਮਾਰਿਆ ਜਿੱਥੇ ਉਹਦਾ ਬਟਨ ਸੀਗਾ, ਉਹ ਚੱਲ ਗਈ, ਫਿਰ ਡਰ ਗਈ।
ਬਾਕੀ ਭਈ ਕਈ ਲੋਕ ਕਹਿ ਦਿੰਦੇ ਵੀ ਸਾਨੂੰ ਤੁਹਾਡੀ ਬੋਲੀ ਨਹੀਂ ਪਸੰਦ। ਜਿਨ੍ਹਾਂ ਨੂੰ ਮੇਰੀ ਬੋਲੀ ਨਹੀਂ ਪਸੰਦ, ਮੈਂ ਕੁਛ ਨਹੀਂ ਕਰ ਸਕਦੀ। You know what, I don't care. ਜਦ ਐਂ ਮੈਂ ਹੁਣ ਇਹ ਤਾਂ ਨਹੀਂ ਚੇਂਜ ਕਰਨ ਲੱਗੀ, ਜਿੱਦਾਂ ਦੀ ਹੈਗੀ ਯਾਰ ਉਦਾਂ ਹੀ ਬੋਲਣਾ ਹੈ। ਹੁਣ ਕਿੱਦਾਂ ਬੋਲੀ ਜਾਵੇ ਬੰਦਾ।
ਲੈ ਤਾਂ ਕਹਿੰਦੀ you know what, I don't care. ਜਦ ਤੇਰੀ ਕਿਹੜਾ ਕੋਈ ਕੇਅਰ ਕਰਦਾ, ਤੂੰ ਵੀ ਤੇ ਇੰਨੀਆਂ ਚਵਲਾਂ ਮਾਰਦੀ ਰਹਿੰਦੀ ਆ। ਅਸੀਂ ਕਦੇ ਤੇਰੀ ਕੇਅਰ ਕੀਤੀ? ਤੇਰੀ ਬੋਲੀ 'ਚ ਨਾ ਪਤਾ ਕੀ ਨੁਕਸ ਆ, ਤੈਨੂੰ ਇੱਕ ਤਾਂ ਬੋਲਣਾ ਨਹੀਂ ਆਉਂਦਾ ਹੈਗਾ ਪਹਿਲੀ ਗੱਲ, ਤੈਨੂੰ ਕੋਈ ਅੱਖਰ ਨਹੀਂ ਸਹੀ ਪ੍ਰੋਨਾਊਂਸ ਕਰਨਾ ਆਉਂਦਾ। ਹੋ ਸਕਦਾ ਤੇਰੇ ਦੰਦਾਂ ਦਾ ਕਸੂਰ ਹੋਵੇ, ਕਿਉਂਕਿ ਤੇਰੇ ਦੰਦਾਂ 'ਚ ਅੱਧੇ ਕੁ ਅੱਖਰ ਫਸ ਜਾਂਦੇ ਹੋਣੇ, ਬਾਹਰ ਹੀ ਨਹੀਂ ਨਿਕਲਦੇ ਹੋਣੇ।
ਤੇ ਦੂਜੀ ਗੱਲ, ਕਈ ਵਾਰੀ ਬੰਦਾ ਗਲਤੀ ਨਾਲ ਕੁਛ ਅੱਖਰ ਗਲਤ ਬੋਲ ਦਿੰਦਾ ਜਾਂ ਬੰਦੇ ਨੂੰ ਪ੍ਰੋਨਾਂਸੀਏਸ਼ਨ ਨਹੀਂ ਪਤਾ ਹੁੰਦੀ ਜਾਂ ਕਾਹਲੀ ਕਾਹਲੀ ਨਿਕਲ ਜਾਂਦਾ ਮੂੰਹ 'ਚੋਂ ਕੁਛ ਵੀ ਗਲਤ, ਪਰ ਬੰਦਾ ਮੰਨ ਲਵੇ ਨਾ ਆਪਣੀ ਗਲਤੀ, ਬੰਦਾ ਇੰਨਾ ਕੌਨਫੀਡੈਂਸ ਤਾਂ ਨਾ ਦਿਖਾਵੇ ਕਿ ਮੈਂ ਹੀ ਬਹੁਤ ਜ਼ਿਆਦਾ ਸਮਾਰਟ ਆ, ਮੈਂ ਹੀ ਤੁਹਾਨੂੰ ਸਿਖਾਊਂਗੀ ਸਾਰਾ ਕੁਛ, ਆਪ ਨੂੰ ਪਤਾ ਨਹੀਂ ਕੁਛ ਵੀ ਦੂਜਿਆਂ ਨੂੰ ਸਿਖਾਉਣ ਤੁਰ ਪਓ।
ਕੱਲ੍ਹ ਹੀ ਜ਼ੋਂਬੀਲੈਂਡ ਫਿਲਮ ਵੇਖ ਕੇ ਆਏ, ਬਹੁਤ ਹੀ ਜ਼ਿਆਦਾ ਵਧੀਆ ਮੂਵੀ ਆ। ਮੈਂ ਨਹੀਂ ਕਿ ਵਾਟੀ ਕਢਾ ਤੇ ਜਿਹੜੇ ਲੋਕ ਟੀਕੇ ਲਾ ਕੇ ਮੱਝਾਂ ਚੋਂਦੇ ਆ ਨਾ, ਉਹ ਫਿਊਚਰ ਦੱਸਿਆ ਉਹਨਾਂ ਨੇ ਤੇ ਚੰਡੀਗੜ੍ਹ ਹੀ ਤਬਾਹ ਕਰ ਛੱਡਿਆ ਸਾਰਾ ਫਿਲਮ ਵਿੱਚ।
ਹਾਂ, ਆਹ ਗੱਲ ਬਿਲਕੁਲ ਸਹੀ ਆ। ਨੋਰਮਲੀ ਲੋਕੀ ਕੀ ਕਰਦੇ ਵੀ ਸਾਡੇ ਨਿਆਣੇ ਨਾ ਕਿਤੇ ਨਸ਼ਿਆਂ 'ਤੇ ਲੱਗ ਜਾਣ, ਇੱਦਾਂ ਖਿਆਲ ਰੱਖਦੇ ਆ ਨਾ, ਜਾਂ ਚਾਹੁੰਦੇ ਵੀ ਇੱਦਾਂ ਹੀ ਆ ਵੀ ਕੋਈ ਸਾਡੇ ਘਰ ਦਾ ਜੀਅ ਨਸ਼ੇ ਨਾ ਕਰੇ, ਪਰ ਪਸ਼ੂਆਂ ਨੂੰ ਅਸੀਂ ਆਪੇ ਨਸ਼ਿਆਂ 'ਤੇ ਲਾ ਦਿੰਦੇ ਉਹਨਾਂ ਦੇ ਟੀਕੇ ਠੋਕ ਠੋਕ ਕੇ। ਕਿੰਨੀ ਸਾਡੀ ਨਾ ਦੋਗਲੀ ਸੋਚ ਆ, ਕਿੰਨੇ ਅਸੀਂ ਸੈਲਫਿਸ਼ ਆ।
ਤੇ ਫਿਰ ਉਹ ਤੋਂ ਮੈਨੂੰ ਘਿਓ ਤੋਂ ਯਾਦ ਆ ਗਈ, ਕਿਉਂਕਿ ਉਹ ਬਿਮਾਰੀ ਮੱਝਾਂ ਤੋਂ ਫੈਲੀ ਜਿਹੜੀ ਹੁੰਦੀ ਹੈ ਨਾ। ਚਲੋ, ਓਹੋ, ਪਾਣੀ ਵਿੱਚ ਸੁੱਕੀਆਂ ਨਹੀਂ। ਚਲੋ,
ਤੇਰੇ ਤੋਂ ਉਮੀਦ ਵੀ ਹੋਰ ਕੀ ਆ, ਪਾਣੀ ਦੇ ਉੱਪਰ ਘਿਓ ਪਾਤਾ। ਵੈਸੇ ਜਿਹੜੇ ਕੰਮ ਆਪਾਂ ਰੈਗੂਲਰਲੀ ਕਰਦੇ ਆ ਨਾ, ਕੋਈ ਵੀ ਕੰਮ ਹੋ ਗਿਆ, ਕੁਕਿੰਗ ਦਾ ਹੋ ਗਿਆ ਜਾਂ ਹੋਰ ਵੀ ਕੋਈ ਆਪਾਂ ਡੇਲੀ ਜਿਹੜੇ ਕੰਮ ਕਰੀ ਜਾਂਦੇ ਲਗਾਤਾਰ, ਉਹਨਾਂ ਦੇ ਲਈ ਨਾ ਆਪਾਂ ਨੂੰ ਸੋਚਣਾ ਨਹੀਂ ਪੈਂਦਾ ਇੰਨਾ। ਹੱਥਾਂ ਨੂੰ ਪਤਾ ਹੁੰਦਾ ਕੀ ਕਰਦੇ ਆ ਨਾ, ਮਸਲ ਮੈਮਰੀ ਹੁੰਦੀ ਆ, ਹੱਥ ਆਪ ਹੀ ਚੱਲਦੇ ਰਹਿੰਦੇ ਆ, ਦਿਮਾਗ ਵੀ ਉਸ ਹਿਸਾਬ ਨਾਲ ਸੈੱਟ ਹੋਇਆ ਹੁੰਦਾ। ਇਹਨੇ ਕਦੇ ਕਿਚਨ 'ਚ ਮੈਨੂੰ ਲੱਗਦਾ ਖੜ੍ਹ ਕੇ ਨਹੀਂ ਦੇਖਿਆ ਹੈਗਾ, ਇਹਨੂੰ ਇਹ ਵੀ ਨਹੀਂ ਪਤਾ ਕਿ ਮੈਨੂੰ ਸੁਕਾਉਣਾ ਆ ਪਹਿਲਾਂ ਕੜਾਹੀ ਨੂੰ ਜਾਂ ਉਹਦੇ ਵਿੱਚ ਘਿਓ ਕਦੋਂ ਪਾਉਣਾ ਆ, ਉਹਦੇ ਬਸ ਕਮਲੀਆਂ ਮਾਰੀ ਜਾਂਦੀ।
ਬ੍ਰਸ਼ ਨਾਲ ਹੀ ਮੈਂ ਪਾਉਂਗੀ ਵੀ ਦੇਸੀ ਘਿਓ, ਹਾਲਾਂਕਿ ਮੈਨੂੰ ਥੋੜਾ ਪਾਉਣਾ ਚਾਹੀਦਾ ਸੀ, ਪਰ
ਥੋੜ੍ਹਾ ਕੀ ਹੁਣ ਦੋ ਬੂੰਦਾਂ ਪਾਉਣੀਆਂ ਸੀ, ਥੋੜ੍ਹਾ ਹੀ ਉਹ ਇੱਕ ਚਮਚਾ ਆ ਘਿਓ ਦਾ।
ਚਲ ਕੋਈ ਗੱਲ ਨਹੀਂ, ਸਬਜ਼ੀਆਂ ਨੇ ਸੋਖ ਹੀ ਲੈਣਾ ਜਿਹੜੀਆਂ ਮੈਂ ਇਹਦੇ ਵਾਸਤੇ ਰੈਡੀ ਕੀਤੀਆਂ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਚ ਪਾਵਾਂਗੇ ਇਹ ਅਦਰਕ ਲਸਣ ਦਾ ਪੇਸਟ ਆ
ਅਦਰਕ ਲਸਣ ਨੂੰ ਕੀ ਸੋਨੇ ਦੀ ਝਾਲ ਫਿਰੀ ਉਹ ਇੰਨੇ ਗੋਲਡ ਕਾਤੇ ਆ ਇਹ? ਤੇ ਨਾਲੇ ਇਹਨੇ ਸ਼ਿਮਲਾ ਮਿਰਚ ਦੀ ਇੱਕੋ ਟੁਕੜੀ ਰੱਖੀ ਹੋਆ, ਉਹ ਕੀ ਸ਼ਗਨ ਪਾਉਣਾ ਕੜਾਹੀ ਨੂੰ ਇੱਕ ਟੁਕੜੀ ਨਾਲ?
ਆ ਇਹ ਤੋਂ ਬਿਨਾਂ ਤੇ ਮੋਮੋਜ਼ ਦੀ ਗਤੀ ਨਹੀਂ ਹੈਗੀ, ਕਿਉਂਕਿ ਕਈ ਤਾਂ ਇਕੱਲੇ ਅਦਰਕ ਵਾਲੇ ਮੋਮੋ ਹੁੰਦੇ। ਇਹ ਮੋਮੋਜ਼ 'ਚ ਇੱਕ ਵੱਖਰਾ ਜਿਹਾ ਸਵਾਦ ਲਿਆ ਦਿੰਦੇ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਥੋੜਾ ਜਿਹਾ ਭੁੰਨਾਂਗੇ, ਮਤਲਬ ਥੋੜਾ ਬਰਾਊਨ ਕਰਾਂਗੇ, ਠੀਕ ਹੈ।
ਯਾਦ ਰੱਖਿਓ ਸਾਰੇ ਜਾਣੇ ਗੱਲ, ਥੋੜ੍ਹਾ ਜਿਹਾ ਬਰਾਊਨ ਕਰਨਾ ਆ, ਜੇ ਨਾ ਯਾਦ ਰਹੀ ਤਾਂ ਕਾਪੀਆਂ ਤੇ ਲਿਖ ਲਿਓ।
ਇਹ ਤੋਂ ਬਾਅਦ
ਸਾਨੂੰ ਮੱਖੀ ਕਹਿੰਦੀ ਥੋੜ੍ਹਾ ਜਿਹਾ ਬਰਾਊਨ ਕਰਨਾ ਹੈ ਤੇ ਆਪ ਕਾਫੀ ਜ਼ਿਆਦਾ ਬਰਾਊਨ ਕਰ ਲਿਆ। ਮੱਖੀ ਤੈਨੂੰ ਕੀ ਪ੍ਰੋਬਲਮ ਆ? ਸਾਨੂੰ ਤੂੰ ਹੋਰ ਰਾਹੇ ਪਾ ਕੇ ਆਪ ਕਿਸੇ ਹੋਰ ਰਾਹ ਚੱਲ ਜਾਂਦੀ ਆ, ਇਹ ਕੋਈ ਕੰਮ ਆ ਤੇਰਾ?
ਇਹਨੂੰ ਮੈਂ ਜ਼ਿਆਦਾ ਨਹੀਂ ਕਰੂੰਗੀ, ਕਿਉਂਕਿ
ਕਹਿੰਦੀ ਇਹਨੂੰ ਮੈਂ ਜ਼ਿਆਦਾ ਨਹੀਂ ਕਰੂੰਗੀ। ਹੁਣ ਇਹਦੇ ਪੱਲੇ ਕੀ ਹੈ ਜ਼ਿਆਦਾ ਹੋਣ ਨੂੰ? ਜਾਨ ਤਾਂ ਤੂੰ ਉਹਦੀ ਕੱਢ ਦਿੱਤੀ ਆ। ਠੰਡਾ ਕਰਕੇ ਭਾਵੇਂ ਲੂਣ ਪਾ ਕੇ ਚਾਹ ਨਾਲ ਭੁਜੀਏ ਵਾਂਗੂ ਖਾ ਲਓ, ਕਰੰਚੀ ਬਣਾਤਾ ਇਹਨੇ ਇਹਨੇ ਭੁਜੀਏ ਵਾਂਗੂ, ਮੈਨੂੰ ਪੱਕਾ ਯਕੀਨ ਆ। ਅਦਰਕ ਦਾ ਵਿਚਾਰੇ ਦਾ ਕੀ ਕੀਤਾ ਇਹਨੇ।
ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਵਿੱਚ ਆਪਣਾ ਪਿਆਜ਼। ਇਹਨੂੰ ਥੋੜਾ ਜਿਹਾ ਚਿੱਟਾ ਹੋ ਲੈਣ ਦਿਓ
ਚਿੱਟਾ ਕਿੱਦਾਂ ਹੋ ਜੂ ਹੁਣ ਉਹ? ਕੀ ਫੇਅਰ ਲਵਲੀ ਕਰੀਮ ਲਾਤੀ ਤੂੰ ਉਹਦੇ? ਕਿੱਦਾਂ ਚਿੱਟਾ ਹੋ ਜੂ ਅੱਗ ਤੇ ਪਿਆ ਪਿਆ? ਹੁਣ ਤਾਂ ਸਮਾਂ ਕਿ ਉਹਨੇ ਬਰਾਊਨ ਹੋਣਾ ਆ। ਕਿੱਥੋਂ ਕੁਕਿੰਗ ਸਿੱਖੀ ਆ ਮੱਖੀ ਤੂੰ? ਕਿੱਦਾਂ ਦੀਆਂ ਗੱਲਾਂ ਕਰਦੀ ਰਹਿੰਦੀ ਆ? ਮੈਂ ਉਹਦਾ ਇੱਕ ਚੀਜ਼ ਦੇਖੀ, ਮੱਖੀ ਜਦੋਂ ਹਾਸਾ ਪਾਉਣ ਦੀ ਕੋਸ਼ਿਸ਼ ਕਰਦੀ ਆ ਜਾਂ ਫਨੀ ਗੱਲ ਕਰਦੀ, ਉਦੋਂ ਸ਼ਾਇਦ ਕਿਸੇ ਨੂੰ ਹਾਸਾ ਨਾ ਆਵੇ, ਉਦੋਂ ਬਿਲਕੁਲ ਕਾਮੇਡੀ ਨਹੀਂ ਹੁੰਦੀ, ਪਰ ਜਦੋਂ ਮੱਖੀ ਗਿਆਨ ਦੇਣਾ ਸ਼ੁਰੂ ਕਰਦੀ ਆ ਉਦੋਂ ਬਹੁਤ ਹਾਸਾ ਆਉਂਦਾ ਬੰਦੇ ਨੂੰ।
ਲਾਲ ਤੋਂ।
ਨੈਕਸਟ ਆਪਾਂ ਪਾਵਾਂਗੇ ਆ ਜਿਹੜੀ ਚੌਪ ਕੀਤੀ ਆ, ਜਿਹੜੀ ਗਾਜਰ ਹੁੰਦੀ ਆ ਇਹ ਔਰੇਂਜ ਵਾਲੀ, ਠੀਕ ਆ। ਤੁਹਾਨੂੰ ਪਤਾ ਇਹ ਮੋਮੋਜ਼ ਵਿੱਚ ਅੱਜ ਕੱਲ੍ਹ ਚੱਲਦੀ ਆ ਤੇ ਬਹੁਤ ਸਵਾਦ ਵੀ ਲੱਗਦੀ ਆ।
ਸਵਾਦ ਇਹ ਕਿਹਨੂੰ ਲੱਗਦੀ ਹੈ? ਮੈਨੂੰ ਤਾਂ ਨਹੀਂ ਲੱਗਦੀ ਇਹ ਸਵਾਦ। ਫਿੱਕੀਆਂ ਗਾਜਰਾਂ ਇਹ, ਮੇਰਾ ਤਾਂ ਜੀਅ ਨਹੀਂ ਕਰਦਾ, ਸਬਜ਼ੀ ਵੀ ਨਹੀਂ ਮੈਨੂੰ ਤਾਂ ਇਹਨਾਂ ਦੀ ਸਵਾਦ ਲੱਗਦੀ। ਇੰਡੀਅਨ ਗਾਜਰਾਂ ਜਿਹੜੀਆਂ ਆਪਣੀਆਂ ਰੈੱਡ ਕਲਰ ਦੀਆਂ ਹੁੰਦੀਆਂ, ਨਾਲੇ ਆਪਣੀਆਂ ਹੁੰਦੀਆਂ, ਉਹ ਮੌਸਮ ਵਾਲੀਆਂ ਹੁੰਦੀਆਂ, ਇਹ ਪਤਾ ਨਹੀਂ ਕਿੱਥੋਂ ਕਦੋਂ ਦੀਆਂ ਆਈਆਂ ਆ। ਤੇ ਮੱਖੀ, ਤੁਸੀਂ ਇੱਕ ਨੰਬਰ ਦੀਆਂ ਫੁਕਰੀਆਂ ਸਾਰੀਆਂ ਜਾਣੀਆਂ। ਸਾਰਾ ਦਿਨ ਤੁਸੀਂ ਟ੍ਰੈਂਡ ਹੀ ਦੇਖਦੇ ਰਹਿੰਦੀਆਂ ਵੀ ਟ੍ਰੈਂਡ 'ਚ ਕੀ ਚੱਲਦਾ ਆ। ਤੁਹਾਡਾ ਆਪਣਾ ਦਿਮਾਗ ਨਹੀਂ ਕੰਮ ਕਰਦਾ? ਲੋਕਲ ਚੀਜ਼ਾਂ ਕਾਹਤੇ ਨਹੀਂ ਖਾਂਦੀਆਂ ਤੁਸੀਂ? ਫਲ ਤੇ ਸਬਜ਼ੀਆਂ ਹਮੇਸ਼ਾ ਲੋਕਲ ਖਾਣੇ ਚਾਹੀਦੇ, ਉਹ ਵੀ ਮੌਸਮ ਵਾਲੇ।
ਆ ਸ਼ਿਮਲਾ ਮਿਰਚ ਹੀ ਲਾਲ ਤੇ ਖੱਟੀ, ਇਹ ਨਾ ਥੋੜੀਆਂ ਜਿਹੀਆਂ ਪਾਣੀ ਛੱਡ ਗਈਆਂ ਸੀ, ਇਸ ਕਰਕੇ ਇਹਨੂੰ ਮੈਂ ਸਾਈਡ ਤੇ ਕਰਕੇ ਕਰਨ ਲੱਗੀ ਆ ਕਿ ਜਿਹੜਾ ਵੀ ਇਹਦੇ ਵਿੱਚ ਪਾਣੀ ਆ ਉਹ ਜਿਹੜਾ ਵਾ ਸੁੱਕ ਜੇ।
ਮੱਖੀ ਨੇ ਨਵਾਂ ਨਾਮ ਦੇਤਾ ਇਹਨਾਂ ਨੂੰ ਹੁਣ, ਲਾਲ ਤੇ ਖੱਟੀ ਸ਼ਿਮਲਾ ਮਿਰਚ।
ਮਸਾਲਾ ਵੇਖੋ ਤੁਸੀਂ ਕਿੰਨਾ ਵਧੀਆ ਲੱਗਣ ਡਿਆ ਹੈ।
ਫਿਲਟਰ ਤਾਂ ਹਟਾ ਪਹਿਲਾਂ, ਸਾਨੂੰ ਤਾਂ ਗਾਜਰਾਂ ਵੀ ਗੋਲਡਨ ਰੰਗ ਦੀਆਂ ਦਿਸਦੀਆਂ ਆ।
ਇਹਦੇ ਵਿੱਚ ਆਪਾਂ ਹੋਰ ਵੀ ਜਿਹੜੇ ਆ ਐਡ ਕਰਨੀਆਂ ਚੀਜ਼ਾਂ, ਉਹਦੇ ਨਾਲ ਫਿਰ ਹੋਰ ਚੀਜ਼ ਸਵਾਦ ਲੱਗੂਗੀ। ਪਹਿਲਾਂ ਇਹਨਾਂ 'ਚ ਥੋੜਾ ਨਾ ਪਾਣੀ ਸੁਕਾ ਲਈਏ, ਪਰ ਪਾਣੀ ਸੁਕਾਉਣ ਤੋਂ ਪਹਿਲਾਂ ਮੈਂ ਇੱਕ ਮੇਨ ਚੀਜ਼ ਪਾਉਂਗੀ ਵਿੱਚ, ਲੂਣ, ਕਿਉਂਕਿ ਲੂਣ ਜਿਹੜਾ ਵਾ ਸਬਜ਼ੀਆਂ 'ਚ ਜਦੋਂ ਪਾ ਦਈਏ ਤੇ ਇਹ ਪਾਣੀ ਛੱਡਦਾ ਆ, ਹਨਾ।
ਲੂਣ ਨਹੀਂ ਪਾਣੀ ਛੱਡਦਾ, ਸਬਜ਼ੀਆਂ ਪਾਣੀ ਛੱਡਦੀਆਂ ਆ। ਹੱਥ ਕਿਉਂ ਗੱਲ ਆ, ਸਾਰੀਆਂ ਬੁੜੀਆਂ ਨੂੰ ਪਤਾ ਆ।
ਤਾਂ ਹੀ ਆਟਾ ਵੀ ਨਹੀਂ, ਮੈਦਾ ਵੀ ਨਹੀਂ, ਵੇਸਣ ਵੀ ਨਹੀਂ, ਆਪਾਂ ਬਣਾਉਣ ਲੱਗੇ ਆ ਸੂਜੀ ਦੇ, ਠੀਕ ਆ। ਸੂਜੀ ਨਾਲ ਜਿਹੜੇ ਆਪਾਂ ਮੋਮੋਜ਼ ਬਣਾਉਣੇ ਆ, ਕਿੱਦਾਂ ਬਣਾਉਣੇ ਆ ਤੁਹਾਨੂੰ ਦੱਸਦੀ ਆ।
ਤੈਨੂੰ ਨੋਰਮਲ ਮੋਮੋਸ ਬਣਾਉਣੇ ਆਉਂਦੇ, ਜਿਹੜੇ ਹੁਣ ਤੂੰ ਸੂਜੀ ਵਾਲੇ ਬਣਾਉਣ ਲੱਗੀ ਆ? ਐਵੇਂ ਤਜਰਬੇ ਕਰਦੀ ਕਰਦੀ ਕਿਤੇ ਘਰ ਵਾਲੇ ਦਾ ਢਿੱਡ ਨਾ ਦੁਖਣ ਲਾ ਦੇਈਂ।
ਗੁੰਨਣਾ ਹੈ ਇੱਦਾਂ, ਫਿਰ ਤੁਸੀਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਨਾ ਗੁੰਨਣਾ ਆ, ਇਹਨੂੰ ਸੌਫਟ ਕਰਨਾ ਆ, ਠੀਕ ਆ, ਤੁਹਾਡੀ ਰੋਟੀ ਜਿਹੜੀ ਆ ਉਹ ਚੰਗੀ ਤਰ੍ਹਾਂ ਪੱਕੇ।
ਚਲੋ ਹੁਣ ਤੂੰ ਇਹਦੀ ਰੋਟੀਆਂ ਬਣਾਉਣ ਲੱਗੀ ਆ, ਸਾਨੂੰ ਲੱਗਾ ਤੂੰ ਮੋਮੋਸ ਬਣਾਉਣ ਲੱਗੀ ਸੀ।
ਇਹ ਇੱਕ ਦੋ ਚਮਚਾ ਬਸ, ਇੱਕ ਦੋ ਤੋਂ ਘੱਟ ਹੀ ਭਾਵੇਂ ਪਾ ਲਓ, ਜਿੰਨਾ ਕੁ ਤੁਹਾਡਾ। ਇਹਨੂੰ ਵਿੱਚ ਗੁੰਨਣਾ, ਇਹਨੂੰ ਸੌਫਟ ਕਰਨ ਵਾਸਤੇ, ਠੀਕ ਹੈ। ਆ ਡੋ ਬਹੁਤ ਵਧੀਆ ਬਣਿਆ ਵਾ, ਇਦਾਂ ਹੀ ਡੋ ਤੁਹਾਡਾ ਬਣਨਾ ਚਾਹੀਦਾ ਹੈ।
ਓਕੇ ਮਾਸਟਰ ਸ਼ੈਫ, ਸਾਨੂੰ ਇਹਨੇ ਇੱਦਾਂ ਕਹਿ ਦਿੱਤਾ ਤੇ ਆਪ ਹੁਣ ਇਹਨੇ ਕੁਛ ਹੋਰ ਕਰਨ ਲੱਗ ਜਾਣਾ। ਉੱਦਾਂ ਮੈਂ ਹੈਰਾਨ ਆ, ਸਾਰੇ ਵਲੋਗਰਾਂ 'ਚ ਇੰਨਾ ਕੌਨਫੀਡੈਂਸ ਆ ਨਾ ਵੀ ਸਾਨੂੰ ਬਹੁਤ ਡਿਸ਼ਾਂ ਬਣਾਉਣੀਆਂ ਆਉਂਦੀਆਂ, ਸਾਨੂੰ ਬਹੁਤ ਕੁਕਿੰਗ ਆਉਂਦੀ ਆ। ਤੇ ਜਿਨ੍ਹਾਂ ਨੂੰ ਕੁਕਿੰਗ ਆਉਂਦੀ ਆ, ਵਾਕਈ ਆਉਂਦੀ ਆ, ਜਾਂ ਜਿਹੜੇ ਪ੍ਰੋਫੈਸ਼ਨਲੀ ਇਹ ਕੰਮ ਕਰਦੇ, ਉਹ ਬੈਠ ਕੇ ਦੇਖਦੇ ਆ ਵੀ ਇਹ ਕੀ ਚਵਲਾਂ ਮਾਰਦੇ ਆ। ਤੇ ਇਹਨਾਂ ਨੂੰ ਇੰਨੇ ਲੋਕੀ ਦੇਖਦੇ ਕਾਹਤੇ ਆ? ਜਿਹੜੇ ਸੱਚੀ ਨਾ ਸਹੀ ਕੁਕਿੰਗ ਦੇ ਵੀਡੀਓ ਪਾਉਂਦੇ, ਉਹਨਾਂ ਨੂੰ ਲੋਕੀ ਦੇਖਦੇ ਨਹੀਂ ਹੈਗੇ, ਤੇ ਇਹਨਾਂ ਨੂੰ ਪਤਾ ਨਹੀਂ ਕਾਹਤੇ ਦੇਖੀ ਜਾਂਦੇ, ਇਹਨਾਂ ਦੇ ਗਲਤ ਮਲਤ ਚੀਜ਼ਾਂ ਹੀ ਦੇਖੀ ਜਾਂਦੇ ਲੋਕੀ।
ਮੇਰੀ ਮੰਮੀ ਜਦੋਂ ਮੈਨੂੰ ਆਟਾ ਗੁੰਨਣ ਲਈ ਕਹਿੰਦੀ ਹੁੰਦੀ, ਮੈਂ ਜਾਣ ਕੇ ਵਿੱਚ ਪਾਣੀ ਵੱਧ ਪਾ ਦਿੰਦੀ ਹੁੰਦੀ ਹਾਂ ਕਿ ਮੈਨੂੰ ਅੱਗੇ ਤੋਂ ਕੋਈ ਆਟਾ ਗੁੰਨਣ ਲਈ ਨਾ ਕਵੇ।
ਬਸ ਮੱਖੀ, ਤੇਰੀਆਂ ਇਹੀ ਗੱਲਾਂ ਦੱਸਦੀਆਂ ਵੀ ਤੂੰ ਕੰਮ ਚੋਰ ਆ ਇੱਕ ਨੰਬਰ ਦੀ, ਕੰਮ ਕਰਕੇ ਤੂੰ ਰਾਜੀ ਨਹੀਂ ਹੈਗੀ।
ਹੁਣ ਇਦਾਂ ਕਰਕੇ ਨਾ ਇਹਨੂੰ ਐਦਾਂ ਬਣਾ ਲਓ ਇਹਦੀ, ਇਦਾਂ, ਠੀਕ ਆ? ਟੀਮਰੀ ਜੀ ਬਣਾ ਲਓ, ਲਾਈਕ ਇਦਾਂ ਸਾਈਜ਼ 'ਚ ਤੁਸੀਂ ਲੈਣਾ ਵਾ ਐਂਡ ਇਹਨੂੰ ਕੱਟਣਾ ਛੋਟੇ ਛੋਟੇ ਸਾਈਜ਼ਾਂ 'ਚ, ਮਤਲਬ ਇੱਕ ਪੇੜਾ ਟਾਈਪ, ਜਿਸ ਤਰ੍ਹਾਂ ਪੇੜਾ ਕਰਨਾ ਆਪਾਂ। ਆ ਵੇਖੋ,
ਹਾਏ, ਪੱਥਰ ਤੇ ਕੱਟੀ ਜਾਨੀ ਆ ਤੂੰ, ਕਿੱਦਾਂ ਤੇਰਾ ਚਾਕੂ ਖੁੰਡਾ ਨਹੀਂ ਹੋ ਜਾਣਾ, ਧਾਰ ਖਰਾਬ ਹੋ ਜਾਣੀ ਉਹਦੀ।
ਹੁਣ ਇਹਦੀ ਸਭ ਤੋਂ ਵਧੀਆ ਗੱਲ ਇਹ ਆ ਸੂਜੀ ਦੀ ਕਿ ਇਹਨੇ ਕਿਤੇ ਚਿਪਕਣਾ ਨਹੀਂ, ਮਤਲਬ ਆਟੇ ਵਾਂਗੂ ਜਿਸ ਤਰ੍ਹਾਂ ਹੌਲੀ ਹੌਲੀ ਕਰਕੇ ਇਹਦੀ
ਉਹ ਨਾਲੇ ਚਿਪਕ ਗਈ, ਪਹਿਲਾਂ ਉਹ ਚਕਲੇ ਨੂੰ ਚਿਪਕ ਗਈ, ਬਾਅਦ ਚੋਂ ਵੇਲਣੇ ਨੂੰ ਚਿਪਕ ਗਈ। ਕਾਹਤੇ ਤੂੰ ਬੋਲਦੀ ਰਹਿੰਦੀ ਉਹਦੇ ਪਾਗਲਾਂ ਵਾਂਗੂ? ਜਦ ਤੂੰ ਕਦੇ ਕੰਮ ਨਹੀਂ ਕੀਤਾ, ਤੈਨੂੰ ਨਹੀਂ ਪਤਾ, ਉਹਦੇ ਤੂੰ ਬੋਲੀ ਜਾਂਦੀ ਆ।
ਵਿੱਚ ਭਰਨਾ ਮਸਾਲਾ। ਪਰ ਮੈਨੂੰ ਥੋੜਾ ਸ਼ੇਪ ਬਣਾਉਣ ਦਾ ਸ਼ੇਪ ਬਣਾਉਣ ਚ ਡਰ ਲੱਗਣ ਡਿਆ ਆ, ਕਿਉਂਕਿ ਮੈਂ ਕਦੀ ਇਦਾਂ ਇੱਕ ਵਾਰੀ ਮੈਂ ਬਣਾਈ, ਉਦੋਂ ਮੇਰੇ ਕੋਲ ਗੜਬੜੀ ਹੋਈ ਸੀ ਤੇ ਮੈਨੂੰ ਲੱਗਦਾ ਹੈ ਕਿ ਮੈਨੂੰ ਇਹਨੂੰ ਹੱਥ 'ਚ ਰੱਖਣਾ ਚਾਹੀਦਾ ਸੀ। I think, sorry,
ਲੈ ਤਾਂ ਲੋਕਾਂ ਨੂੰ ਸਿਖਾਉਣੇ ਇਹਨਾਂ ਨੇ ਮੋਮੋਜ਼ ਬਣਾਉਣੇ। ਹਾਂ, ਲੱਛਣ ਤੁਸੀਂ ਕੈਮਰਾ ਬੰਦ ਕਰਕੇ ਕਰ ਲਿਆ ਕਰੋ ਜਾਂ ਕੱਟ ਪਾ ਦਿਆ ਕਰੋ ਵੀਡੀਓ ਦੇ ਵਿੱਚ, ਤੁਹਾਡੀ ਘੱਟ ਬੇਇੱਜ਼ਤੀ ਹੋਵੇ। ਪਰ ਨਹੀਂ, ਇੱਕ ਵਾਰੀ ਕੈਮਰਾ ਔਨ ਕੀਤਾ, ਮੁੜ ਕੇ ਬੰਦ ਨਹੀਂ ਕਰਨਾ। ਕਹਿੰਦੇ ਬੰਦ ਵਾਲਾ ਬਟਨ ਹੀ ਨਹੀਂ ਸਾਨੂੰ ਲੱਭਦਾ ਮੁੜ ਕੇ।
ਇਹਦੀ ਹਾਂ ਇਦਾਂ ਠੀਕ ਆ, ਯਾਦ ਆ ਗਿਆ। ਆ ਬਣ ਗਈ ਆਪਣੀ ਸ਼ੇਪ। ਇਹਦੇ ਵਿੱਚੋਂ ਵੇਖੋ ਕਿ ਇੱਕ ਗੱਲ ਇਹਦੀ ਕਿੰਨੀ ਵਧੀਆ ਕਿ ਤੁਹਾਡਾ ਜਿਹੜਾ ਮਸਾਲਾ ਨਾ ਅੰਦਰੋਂ ਦਿਖਣ ਡਿਆ ਆ ਕਿ ਇਹਦੀ ਲੇਅਰ ਜਿਹੜੀ ਆ ਮੋਟੀ ਨਹੀਂ ਹੈਗੀ।
ਇੰਨੀਆਂ ਗਲਤੀਆਂ ਕਰਨ ਤੋਂ ਬਾਅਦ ਫਿਰ ਵੀ ਇਹਨੂੰ ਆਪਣੇ ਆਪ ਤੇ ਕਿੰਨਾ ਮਾਣ ਆ ਨਾ, ਕਹਿੰਦੀ ਮਸਾਲਾ ਦਿਸਦਾ ਅੰਦਰੋਂ ਆਰ ਪਾਰ।
ਤੇ ਤੇ ਇਹਦੇ ਤੇ ਨਾ ਮੈਂ ਥੋੜਾ ਥੋੜਾ ਮਤਲਬ ਰੈਂਡਮਲੀ ਲਾਉਣ ਲੱਗੀ ਆ,
ਇਹਦਾ ਕੀ ਮਤਲਬ ਬਣਿਆ ਰੈਂਡਮਲੀ ਘਿਓ ਲਾਉਣ ਲੱਗੀ ਆ? ਖਰੇ ਕਿੱਥੋਂ ਸੁਣਿਆ ਇਹਨੇ ਸ਼ਬਦ, ਇੱਥੇ ਆ ਕੇ ਵਰਤ ਦਿੱਤਾ।
ਕੋਈ ਉਹ ਨਹੀਂ, ਰੈਂਡਮਲੀ ਕਿ ਇਹਦੇ ਤੇ ਚਿਪਕਣਾ। ਵੈਸੇ ਚਿਪਕਦੇ ਤੇ ਨਹੀਂ ਹੁੰਦੇ ਵੈਸੇ, ਚਿਪਕਣਾ ਮਤਲਬ ਜੁੜਨਾ।
ਸ਼ੁਕਰ ਆ ਤੂੰ ਦੱਸ ਦਿੱਤਾ। ਪਤਾ ਮੈਂ ਕਿੰਨੇ ਦਿਨਾਂ ਦੀ ਇਹ ਸ਼ਬਦ ਦਾ ਮਤਲਬ ਲੱਭਦੀ ਸੀ ਵੀ ਚਿਪਕਣਾ ਕਿਹਨੂੰ ਕਹਿੰਦੇ ਆ, ਚਿਪਕਣਾ ਕੀ ਹੁੰਦਾ। ਮੈਂ ਕਿੰਨੀਆਂ ਡਿਕਸ਼ਨਰੀਆਂ ਦੇਖ ਲਈਆਂ, ਕਿਤੇ ਨਹੀਂ ਲੱਭਾ। ਸ਼ੁਕਰ ਆ ਤੂੰ ਦੱਸ ਦਿੱਤਾ ਮੈਨੂੰ।
ਆਓ, ਲੁੱਕ ਐਟ the momo, ਜਿਹੜਾ ਇੱਕ ਹੋਰ ਬਣਾਇਆ ਸੀ ਉਹ ਹੀ ਖਾ ਗਏ ਆ।
ਲੁੱਕ ਐਟ ਦਾ ਮੋਮੋ ਨਹੀਂ, ਲੁੱਕ ਐਟ ਦਾ ਮੋਮੋਜ਼ ਆ ਉਹ। ਤੇ ਨਾਲੇ ਜੇ ਖਾ ਗਏ ਤਾਂ ਹੁਣ ਕੀ ਕਰੀਏ ਅਸੀਂ? ਖਾ ਗਏ ਆ ਤਾਂ ਠੀਕ ਆ, ਹੁਣ ਬਸ ਖਾਣ ਲਈ ਬਣਾਇਆ ਸੀ, ਓਕੇ ਆ।
ਆ ਮੈਂ ਨਾਲ ਪੈਰੀ ਪੈਰੀ ਸੌਸ ਜਿਹੜੀ ਆ ਉਹ ਲੈਣ ਲੱਗੀ ਆ, ਕਿਉਂਕਿ ਸੌਸ ਨਹੀਂ ਨਾਲ ਬਣਾਈ, ਇਸ ਕਰਕੇ ਮੈਂ ਪੈਰੀ ਪੈਰੀ ਸੌਸ ਲੈਣ ਲੱਗੀ ਨਾਲ, ਠੀਕ ਆ? ਇਹ ਵੀ ਮੋਮੋਜ਼ ਦੀ ਸੌਸ ਵਾਂਗੂ ਹੀ। ਹੁਣ ਤੁਹਾਨੂੰ ਮੈਂ ਮੋਮੋ ਖੋਲ ਕੇ ਵਿਖਾਉਣੀ ਆ।
ਖੋਲ ਕੇ ਦਿਖਾਉਣੀ ਦਾ ਕੀ ਮਤਲਬ ਹੈ? ਸੂਟ ਆ ਜਿਹੜਾ ਅਸੀਂ ਖੋਲ ਕੇ ਡਿਜ਼ਾਈਨ ਦੇਖਣਾ ਹੈ ਇਹਦਾ? ਅਸੀਂ ਕੀ ਲੈਣਾ ਵਿੱਚੋਂ ਕਿੱਦਾਂ ਦਾ ਬਣਿਆ? ਤੂੰ ਸਾਨੂੰ ਦੱਸ ਦੇ ਖਾ ਕੇ ਵੀ ਸਵਾਦ ਬਣਿਆ ਜਾਂ ਨਹੀਂ।
ਆਹ ਵੇਖੋ, ਇਹਦੀ ਸਟਫਿੰਗ ਆ ਵਿੱਚ, ਪਰ ਬਹੁਤ ਹੀ ਵਧੀਆ ਆ। ਇਹ ਇਦਾਂ ਵੀ ਰਹਿ ਜੂਗਾ, ਉਹਦਾ ਵਾ ਸੂਜੀ ਦਾ ਹੈ, ਕੋਈ ਖਤਰਾ ਨਹੀਂ ਹੈ, ਜਿੱਦਾਂ ਮਰਜ਼ੀ ਬਣਾ ਕੇ ਖਾਓ, ਜਿੱਦਾਂ ਮਰਜ਼ੀ ਖਾਓ।
ਬਾਕੀ ਚੀਜ਼ਾਂ 'ਚ ਕਿਹੜਾ ਬਰੂਦ ਪਾਇਆ ਹੁੰਦਾ ਵੀ ਜਿਹੜਾ ਉਹਨਾਂ ਨੂੰ ਖਾਣ ਨਾਲ ਖਤਰਾ ਹੈ ਤੇ ਸੂਜੀ ਨੂੰ ਖਾਣ ਨਾਲ ਨਹੀਂ ਖਤਰਾ ਹੈਗਾ।
ਹੁਣ ਮੈਂ ਇਹਨੂੰ ਥੋੜਾ ਜਿਹਾ ਟੇਸਟ ਕਰੂੰਗੀ। ਕੋਈ ਖਰਾਬ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੁੰਦਾ ਵੈਸੇ ਮੈਂ ਇੰਨੇ ਸਵਾਦ ਬਣਾ ਦਿੱਤੇ ਆ, ਪਰ ਸੱਚੀ ਬੜੇ ਸਵਾਦ ਬਣੇ। ਸੀਰੀਅਸਲੀ ਟਰਾਈ ਜ਼ਰੂਰ ਕਰਿਓ। ਜੇ ਤੁਹਾਨੂੰ ਲੱਗਣ ਡਿਆ ਤਾਂ ਚਿੱਟੇ ਚਿੱਟੇ, ਤੁਸੀਂ ਆਪਣੀ ਹੋਰ ਸਟੀਮ ਨੂੰ ਟਾਈਮ ਦਿਓ, ਸਟੀਮ ਨੂੰ ਟਾਈਮ ਦੇ ਸਕਦੇ, ਪਰ ਇਹ ਇਦਾਂ ਹੀ ਰਹਿਣੇ ਆ ਕਿਉਂਕਿ ਇਹ ਸੂਜੀ ਆ।
ਦੱਸੋ, ਸਾਨੂੰ ਤਾਂ ਉਹ ਪੀਲੇ ਲੱਗਦੇ ਹਲਦੀ ਵਰਗੇ ਤੇ ਤੂੰ ਕਹੀ ਨਹੀਂ ਹਜੇ ਚਿੱਟੇ ਉੱਪਰੋਂ।
ਪ੍ਰਭ ਵਾਸਤੇ, ਪ੍ਰਭ ਚਮਤਕਾਰ ਹੋਈ ਗਵਾਰੇ, ਚਮਤਕਾਰ। ਮੋਮੋਜ਼
ਵਾਹ ਵਾਹ ਵਾਹ, ਲਿਆ। ਅੱਛਾ, ਆ ਕੇ ਵੇਖਾਂ ਮੈਂ।
ਟੇਸਟ ਕਰਕੇ ਦੱਸੋ,
ਇਹ ਬਣਿਆ ਕੀ ਆ? ਘਰੇ ਕਾਤੇ ਟੋਪੀ ਲੈ ਕੇ ਬੈਠਾ ਆ ਕਿ ਮਿਸਤਰੀਆਂ ਨੂੰ ਘੱਟ ਪੈਸੇ ਦਿੱਤੇ, ਛੱਤ ਥਾਣੀ ਵੀ ਧੁੱਪ ਤਾਂ ਨਹੀਂ ਆਈ ਜਾਂਦੀ ਇਹਨਾਂ ਦੇ। ਦਿਲ ਜੀ ਦੀ ਸਤੱਤਰਵੀਂ ਫੋਟੋ ਕਾਪੀ। ਉਹਦਾ ਪੂਰਾ ਟਾਈਮ ਘਰ ਵਾਲੀ ਦੀ ਵੀਡੀਓ ਬਣਾਈ ਗਿਆ ਮੋਮੋਜ਼ ਬਣਾਉਂਦੀ ਦੀ, ਹੁਣ ਜਾ ਕੇ ਇੱਥੇ ਬੈੱਡ ਤੇ ਬਹਿ ਗਿਆ, ਹੁਣ ਉਹ ਪਲੇਟ 'ਚ ਪਾ ਕੇ ਲਈ ਆਉਂਦੀ ਆ। ਪ੍ਰਭ, ਚੈੱਕ ਕਰਕੇ ਦੇਖੋ ਕਿ ਡਰਾਮੇ ਕਰਦੇ ਦੋਵੇਂ ਤੀਵੀਂ ਆਦਮੀ।
ਦੇਖਿਆ,
ਟੇਸਟ ਕਰਕੇ ਦੱਸੋ ਕਿੱਦਾਂ ਦਾ।
ਇੱਕ ਟੁੱਟ ਗਏ, ਚਲੋ ਕੋਈ ਨੀ।
Something went wrong. Please try again.
ਕੀ ਮਤਲਬ something went wrong, try again? ਆ ਕੀ ਕਰਨ ਨੂੰ ਲਾਇਆ ਲਾਗੇ?
ਮੈਂ ਵੀਡੀਓ ਵੇਖਣ ਨੂੰ ਬੜੇ ਸਵਾਦ ਬਣਾਏ।
ਸਵਾਦ ਬਣੇ ਨਾ?
ਹੂੰ।
ਨਹੀਂ, ਇਹ ਮੈਨੂੰ ਗਲਤ ਸਾਬਤ ਕਰਨ ਦੀ, ਕਹਿੰਦੀ ਸਮਥਿੰਗ ਵੈਂਟ ਰੋਂਗ, ਟਰਾਈ।
ਆ ਤੂੰ ਵੀ ਖਾਧਾ?
Something ਵੈਂਟ ਰੋਟ ਰਾਈਟ। ਤੇ ਇਹਦੇ ਨਾਲ ਹੀ ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਮੇਰੀ ਸਾਰੀ ਵੀਡੀਓ ਦੇਖਣ ਲਈ thank you so much. Okay, bye.